ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ Neha Kakkar ਤੇ Rohanpreet Singh ਦੀ, ਕਿਉਂਕਿ ਹਮੇਸ਼ਾ ਨੇਹਾ ਜੋ ਹੈ ਚਰਚਾਵਾਂ ਦੇ ਵਿੱਚ ਰਹਿੰਦੀ ਹੈ, ਚਾਹੇ ਆਪਣੇ ਛੋਟੇ ਕੱਦ ਨੂੰ ਲੈ ਕੇ, ਚਾਹੇ ਆਪਣੇ ਇੱਕ ਅਲੱਗ ਐਕਸਪ੍ਰੈਸ਼ਨਸ ਨੂੰ ਲੈ ਕੇ, ਜਾਂ ਫਿਰ ਆਪਣੇ ਸ਼ੋਜ਼ ਦੇ ਵਿੱਚ ਹੋਈਆਂ ਕੰਟਰੋਵਰਸੀਜ਼ ਨੂੰ ਲੈ ਕੇ, ਜਾਂ ਫਿਰ ਆਪਣੇ ਫੇਮਸ ਹੋਏ ਗਾਣਿਆਂ ਦੇ ਕਰਕੇ, ਕਿਉਂਕਿ Neha Kakkar ਪੰਜਾਬੀ ਇੰਡਸਟਰੀ ਤਾਂ ਨਹੀਂ ਪਰ ਬਾਲੀਵੁੱਡ ਇੰਡਸਟਰੀ ਦੀ ਬੁਲੰਦ ਆਵਾਜ਼ ਹੈ ਔਰ ਉਸਨੇ ਕਈ ਪੰਜਾਬੀ ਗਾਣੇ ਵੀ ਗਾਏ ਨੇ ਜੋ ਅਸੀਂ ਸੁਣੇ ਹੋਏ ਨੇ। ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ ਕਿ ਨੇਹਾ ਇੰਨੀ ਡਾਊਨ ਟੂ ਅਰਥ ਹੈ ਕਿ ਅ, ਹਾਲ ਹੀ ਦੇ ਵਿੱਚ ਇੱਕ ਵੀਡੀਓ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Neha Kakkar ਪਹੁੰਚੀ ਹੈ ਆਪਣੇ Driver ਦੇ ਵਿਆਹ ਦੇ ਵਿੱਚ ਔਰ ਪੂਰੀ ਫੈਮਿਲੀ Neha Kakkar ਦੀ Driver ਦੇ ਵਿਆਹ ਦੇ ਵਿੱਚ ਪਹੁੰਚਦੀ ਹੈ ਔਰ ਜੋ ਰਿਗਾਰਡ Neha Kakkar ਨੂੰ ਉੱਥੇ ਮਿਲਦਾ ਹੈ ਉਹ ਵੀ ਦੇਖਣ ਲਾਇਕ ਹੈ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਅ, ਉਹਨਾਂ ਦੇ Driver ਔਰ Driver ਦੀ ਧਰਮ ਪਤਨੀ, ਯਾਨੀ ਕਿ ਜਿਨ੍ਹਾਂ ਦੇ ਵਿਆਹ ਤੇ ਉਹ ਪਹੁੰਚੇ, ਉਹਨਾਂ ਦੇ ਚਿਹਰੇ ਤੇ ਜੋ ਨੂਰ ਹੈ ਉਹ ਵੀ ਅਲੱਗ ਹੀ ਦਿਖਾਈ ਦੇ ਰਿਹਾ ਹੈ। ਉਹਨਾਂ ਦੇ ਚਿਹਰੇ ਦੀ ਜਿਹੜੀ ਖੁਸ਼ੀ ਹੈ ਉਹ ਵਾਕਿਆ ਦੇ ਵਿੱਚ ਹੀ thank thanks ਕਰਦੀ ਹੋਈ ਨਜ਼ਰ ਆ ਰਹੀ ਹੈ Neha Kakkar ਔਰ Rohanpreet ਦਾ ਕਿ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੇ ਵਿਆਹ ਦੇ ਵਿੱਚ ਸ਼ਿਰਕਤ ਕੀਤੀ। ਨੇਹਾ, ਰੋਹਨ ਔਰ ਉਹਨਾਂ ਦੀ ਅ, ਜਿਹੜੇ ਟੋਨੀ ਕੱਕੜ ਔਰ ਉਹਨਾਂ ਦੀ ਮਦਰ ਫਿਲਹਾਲ ਵੀਡੀਓ ਦੇ ਵਿੱਚ ਨਜ਼ਰ ਆਏ। ਔਰ ਤੁਹਾਨੂੰ ਦੱਸ ਦਿੰਦੇ ਕਿ ਨੇਹਾ ਔਰ ਰੋਹਨ ਨੇ ਆਪਣੇ Driver ਔਰ Driver ਦੀ ਵਾਈਫ ਨੂੰ ਜੋ ਹੈ Gold ਦੇ ਗਿਫਟਸ ਜੋ ਨੇ ਉਹ ਵਿਆਹ ਦੇ ਵਿੱਚ ਦਿੱਤੇ। ਅ, ਉਹਨਾਂ ਦੀ ਵਾਈਫ ਨੂੰ ਚੇਨ ਔਰ ਉਹਨਾਂ ਦੇ ਹਸਬੈਂਡ ਨੂੰ Gold ਦੀ ਰਿੰਗ। ਸੋ Neha Kakkar ਆਪਣੇ Driver ਨੂੰ ਪਰਸਨਲ ਤੌਰ ਤੇ ਜੋ ਹੈ ਉਹ Gift ਕਰਕੇ ਆਏ ਨੇ Gold ਦੀਆਂ ਚੀਜ਼ਾਂ ਤੇ ਵਿਆਹ ਦੇ ਵਿੱਚ ਉਹਨਾਂ ਦੀ ਫੈਮਿਲੀ ਦੇ ਵੱਲੋਂ, ਯਾਨੀ ਕਿ Driver ਦਾ ਜਿਹੜਾ ਸਾਰਾ ਪਰਿਵਾਰ ਹੈ, ਉਹਨਾਂ ਦੇ ਵੱਲੋਂ Neha Kakkar ਨੂੰ ਬਹੁਤ ਜ਼ਿਆਦਾ ਆਦਰ ਸਨਮਾਨ ਵੀ ਮਿਲਿਆ ਔਰ ਨਾਲ ਦੀ ਨਾਲ ਉੱਥੇ ਸਭ ਨੇ ਬਹੁਤ ਪਿਆਰ ਦੇ ਨਾਲ Neha Kakkar ਦੇ ਨਾਲ ਤਸਵੀਰਾਂ ਵੀ ਖਿਚਵਾਈਆਂ। ਸੋ Driver ਦੇ ਨਾਲ ਅ, Neha Kakkar ਦੀ ਵੀਡੀਓ ਜੋ ਹੈ ਲਗਾਤਾਰ ਵਾਇਰਲ ਹੋ ਰਹੀ ਹੈ ਕਿ Driver ਦੇ ਵਿਆਹ ਦੇ ਵਿੱਚ ਸ਼ਿਰਕਤ ਕੀਤੀ ਉਹਨਾਂ ਨੇ ਪਰਿਵਾਰ ਸਮੇਤ। ਔਰ ਤੁਹਾਨੂੰ ਦੱਸ ਦਿੰਦੇ ਕਿ ਜਿੱਦਾਂ ਹੀ ਉਹ ਵਿਆਹ ਤੋਂ ਬਾਹਰ ਨਿਕਲਦੇ ਨੇ ਤੇ ਬਹੁਤ ਤੇਜ਼ ਬਾਰਿਸ਼ ਬਾਹਰ ਹੁੰਦੀ ਹੋਈ ਨਜ਼ਰ ਆਈ। ਇਹ ਜਿਹੜੀਆਂ ਤਸਵੀਰਾਂ ਨੇ ਇਹ ਵਾਕਿਆ ਦੇ ਵਿੱਚ ਜੋ ਨੇ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਫੈਨਸ ਦੇ ਦਿਲਾਂ ਨੂੰ ਵੀ ਛੂ ਗਈਆਂ, ਕਿਉਂਕਿ ਕੋਈ ਇੱਕ ਇੰਨੇ ਵੱਡੇ ਨਾਮੀ ਸੈਲੀਬ੍ਰਿਟੀ ਆਪਣੇ Driver ਦੇ ਵਿਆਹ ਜਾ ਰਿਹਾ ਔਰ ਉੱਥੇ ਜਾ ਕੇ Gold ਦੀਆਂ ਚੀਜ਼ਾਂ Gift ਕਰ ਰਿਹਾ is remarkable. ਬਹੁਤ ਵਧੀਆ ਚੀਜ਼ ਹੈ, ਕਿਉਂਕਿ Driver ਵੀ ਇੱਕ ਉਮੀਦ ਲਗਾ ਕੇ ਬੈਠਾ ਹੋਏਗਾ ਕਿ Neha Kakkar ਆਏਗੀ। ਸੋ Neha Kakkar ਗਈ ਔਰ ਪਰਿਵਾਰ ਨੇ ਬਹੁਤ ਪਿਆਰ ਦਿੱਤਾ। ਔਰ ਤੁਹਾਨੂੰ ਦੱਸ ਦਿੰਦੇ ਕਿ Neha Kakkar ਬਾਲੀਵੁੱਡ ਦੀ ਨਹੀਂ ਬਲਕਿ ਪੰਜਾਬ ਦੇ ਵਿੱਚ ਵੀ ਉਸਨੇ ਬਹੁਤ ਗਾਣੇ ਗਾਏ ਨੇ। ਰੋਹਨ ਜਿਵੇਂ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਆਰਟਿਸਟ ਨੇ, ਪੰਜਾਬ ਦੇ ਸਿੰਗਰ ਨੇ ਔਰ Neha Kakkar ਦੇ ਨਾਲ ਵਿਆਹ ਕਰਾਇਆ। ਔਰ ਇਹਨਾਂ ਦੇ ਵਿਆਹ ਦੀ ਅਗਰ ਗੱਲ ਕਰੀਏ ਤਾਂ ਬਹੁਤ ਵੱਡਾ ਏਜ ਗੈਪ ਵੀ ਹੈ ਦੋਨਾਂ ਦੇ ਵਿੱਚ, ਲੇਕਿਨ ਫਿਰ ਵੀ ਹੈਪੀਲੀ ਮੈਰਿਡ ਨੇ, ਹੈਪੀਲੀ ਆਪਣੀ ਜ਼ਿੰਦਗੀ ਜਿਹੜੀ ਉਹ ਬਤੀਤ ਕਰ ਰਹੇ ਨੇ। ਹਾਲ ਹੀ ਦੇ ਵਿੱਚ Neha Kakkar ਦੀ ਕੰਟਰੋਵਰਸੀ ਦੇ ਬਾਰੇ ਵੀ ਸਾਨੂੰ ਸਭ ਨੂੰ ਪਤਾ ਹੈ ਕਿ ਮੈਲਬੌਰਨ ਦੇ ਵਿੱਚ ਕਿੱਦਾਂ Neha Kakkar ਜੋ ਹੈ ਕੰਟਰੋਵਰਸੀ ਦਾ ਸ਼ਿਕਾਰ ਹੋਈ। ਉੱਥੇ Neha Kakkar ਪਹੁੰਚਦੇ ਨੇ ਔਰ ਕਿੱਦਾਂ ਦਾ ਟਰੀਟਮੈਂਟ ਮਿਲਦਾ ਹੈ ਔਰ ਬਾਅਦ ਵਿੱਚ ਕਿੱਦਾਂ ਕਿੱਦਾਂ ਦੀਆਂ ਸਟੇਟਮੈਂਟਸ ਜਿਹੜੀਆਂ ਨੇ ਬਾਹਰ ਆਉਂਦੀਆਂ ਨੇ ਕਿ ਮੈਲਬੌਰਨ ਦੇ ਜਿਹੜੇ ਉੱਥੇ ਪੀਆਰਓ ਨੇ ਜਾਂ ਜਿਨ੍ਹਾਂ ਨੇ ਸ਼ੋਜ਼ ਕਰਾਏ ਨੇ, ਉਹਨਾਂ ਦੇ ਕਿੰਨੇ ਪੈਸਿਆਂ ਦਾ ਨੁਕਸਾਨ ਹੁੰਦਾ ਹੈ ਜਾਂ ਫਿਰ Neha Kakkar ਕਿੱਦਾਂ ਦੇ ਮਾਹੌਲ ਦੇ ਵਿੱਚ ਜਾਂਦੀ ਹੈ ਜਾਂ ਫੈਨਸ ਉਹਨਾਂ ਦੇ ਕਿੱਦਾਂ ਦੀਆਂ ਗੱਲਾਂ ਕਰਦੇ ਨੇ, ਕਿਉਂਕਿ ਬਹੁਤ ਸਾਰੇ ਕਮੈਂਟਸ ਜਿਹੜੇ ਨੇ ਉਹ ਵੀ ਪਾਸ ਹੋਏ ਉੱਥੇ Neha Kakkar ਨੂੰ। ਜਿਹੜੇ ਫੇਵਰ 'ਚ ਸੀ ਉਹ ਵੀ ਬੋਲੇ, ਜਿਹੜੇ ਲੇਟ ਹੋਏ, ਵੇਟ ਕਰਦੇ ਕਰਦੇ ਥੱਕ ਟੁੱਟ ਗਏ, ਉਹਨਾਂ ਨੇ ਵੀ ਬਹੁਤ ਕੁਝ Neha Kakkar ਨੂੰ ਬੋਲਿਆ ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਕ ਆਰਟਿਸਟ ਦੇ ਨਾਲ ਜੁੜੀਆਂ ਹੁੰਦੀਆਂ ਨੇ। ਸੋ ਇਹ ਕੰਟਰੋਵਰਸੀਜ਼ ਜਿਹੜੀਆਂ ਨੇ ਇੱਕ ਆਰਟਿਸਟਾਂ ਦੇ ਨਾਲ ਚੱਲਦੀਆਂ ਰਹਿੰਦੀਆਂ ਨੇ, ਪਰ ਫਿਲਹਾਲ ਦੇ ਲਈ ਜੋ ਇਸ ਟਾਈਮ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੋ ਰਹੀ ਹੈ ਕਿ Neha Kakkar ਜੋ ਹੈ ਆਪਣੇ Driver ਦੇ ਵਿਆਹ ਦੇ ਵਿੱਚ ਪਹੁੰਚੀ।